ਨਹੀਂ, ਸਾਰਾ ਕੁਝ ਦਿਖਦਾ ਬਾਹਰ।
ਮਾਮਾ, ਮੈਂ ਵੀ ਚੱਲਣਾ।
ਮੈਨੂੰ ਤਾਂ ਚਲਾ ਲੈ।
ਮੰਮਾ ਨੂੰ ਤਾਂ ਪਤਾ ਨਹੀਂ ਕਿੱਥੇ ਕੁ ਬਿਠਾਲ ਦੂੰਗਾ ਫਿਰ ਜੇ ਤੂੰ ਚਲਾਊਂਗਾ।
ਚੱਲ ਕੋਈ ਨਾ, ਫਿਰ ਆ ਜੀਂ ਹੈ ਨਾ, ਜਿਸ ਦਿਨ ਤੇਰਾ ਟਾਈਮ ਲੱਗਿਆ ਉਸ ਦਿਨ ਸਾਡੇ ਕੋਲ ਨੂੰ ਆ ਜੀਂ ਇੱਕ ਦਿਨ, ਮੇਰੇ ਨਾਲ ਵੀ ਕਰਵਾ ਜੀਂ ਕੰਮ। ਮੇਰੇ ਵੀ ਦੋ ਕੁ ਕੰਮ ਜੇ ਉਲਝੇ ਹੋਏ ਆ, ਮੈਂ ਵੀ ਕੰਮ ਕੁੰਮ ਕਰਵਾਉਣਾ ਹੈ। ਚਲੋ ਜੀ, ਫਿਰ ਆਪਾਂ ਲੈ ਅੰਜਲੀ ਗਈ ਜੀ ਆ, ਅੰਜਲੀ ਨੂੰ ਮਿਲਾ ਤੇ ਜੀ ਤੁਹਾਨੂੰ, ਤੇ ਆਪਾਂ ਨੇ ਹੁਣ ਜਾਣਾ ਜੀ ਰਿਸ਼ਤੇਦਾਰੀ 'ਚ। ਚਲੋ ਜੀ, ਤੁਹਾਨੂੰ ਮਿਲਾਉਂਦੇ ਹਾਂ ਜੀ ਫਿਰ ਜਾ ਕੇ। ਚਲੋ ਜੀ, ਆਪਾਂ ਚੱਲਦੇ ਹਾਂ ਜੀ, ਰਿਸ਼ਤੇਦਾਰੀ 'ਚ ਨੂੰ ਚੱਲੇ ਹਾਂ ਆਪਾਂ ਤੇ ਮਿਲਾਉਂਦੇ ਹਾਂ ਜੀ ਤੁਹਾਨੂੰ ਜਾ ਕੇ। ਤੇ ਇੱਧਰ ਮਨਦੀਪ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ। ਤੇ ਆਪਾਂ ਜਾ ਰਹੇ ਹਾਂ ਰਿਸ਼ਤੇਦਾਰੀ ਦੇ ਵਿੱਚ ਰਿਲੇਟਿਵ ਨੂੰ ਮਿਲਣ ਵਾਸਤੇ। ਉਹ ਆਏ ਆ ਬਾਹਰ ਤੋਂ, ਉਹਨਾਂ ਨੂੰ ਮਿਲ ਕੇ ਆਉਣਾ ਇੱਕ ਤਾਂ, ਤੇ ਇੱਕ ਬਾਜ ਦਾ ਫਰੈਂਡ ਹੈ ਕੀਰਤ, ਉਹਨੂੰ ਮਿਲ ਕੇ ਆਉਣਾ ਬਾਜ ਨੇ, ਉਹਦਾ ਵੀ ਘਰ ਉੱਧਰ ਹੀ ਹੈ।
ਅਗਲੀ ਵੀਡੀਓ ਇੱਕ ਮੇਰੀ ਮਾਚੀ ਰਹਤੀ, ਉਹਦੇ ਬਾਅਦ ਅੰਨੀਆਂ ਚਾਕਲੇਟ ਲੈ ਕੇ ਆਈ, ਨਾਲੇ ਉਹਦੇ ਬਾਅਦ ਫੁੱਲ ਲੈ ਕੇ ਚਲ ਜਾ।
ਫੁੱਲ ਲੈ ਕੇ ਚੱਲਿਆ ਤੂੰ? ਫੁੱਲ ਦਿਖਾਈਂ ਆਪਣਾ, ਕਿਹੜਾ ਲੈ ਕੇ ਚੱਲਿਆ ਤੂੰ?
ਦਿਖਾਈਂ ਫੁੱਲ ਕਿਹੜਾ ਲੈ ਕੇ ਚੱਲਿਆ?
ਆ ਤਾਂ ਕੋਕਾ ਚ।
ਓ ਵੈਰੀ ਗੁੱਡ।
ਤੇ ਚਲੋ ਜੀ, ਫਿਰ ਮਿਲਾਉਂਦੇ ਹਾਂ ਜੀ ਤੁਹਾਨੂੰ ਜਾ ਕੇ। ਦਿਖਾਤੇ ਫੁੱਲ ਬਾਜ ਨੇ?
ਹਾਂ, ਦਿਖਾਤਾ ਫੁੱਲ। ਲਓ ਜੀ, ਆਪਾਂ ਆਏ ਪਏ ਆ ਰੋਪੜ ਬਾਈਪਾਸ ਤੇ, ਤੇ ਆਹ ਹੈਗਾ ਇੱਧਰ ਸੁਰਜੀਤ ਹਸਪੀਟਲ, ਹੱਡੀਆਂ ਦਾ ਹਸਪੀਟਲ, ਬਹੁਤ ਮਸ਼ਹੂਰ ਹਸਪੀਟਲ ਹੈ ਇਹ।
ਕਿੱਥੇ ਪਾਪਾ?
ਤਾਂ ਅਸੀਂ ਲਖਵਿੰਦਰ ਦੀ ਵੇਟ ਕਰ ਰਹੇ ਹਾਂ। ਲਖਵਿੰਦਰ ਉਹ ਸਾਹਮਣੇ ਫਰੂਟ ਵਾਲਿਆਂ ਕੋਲ ਗਈ ਵੇ ਆ ਫਰੂਟ ਲੈਣ ਵਾਸਤੇ।
ਗਲਤੀ ਤੋਂ ਕੋਈ ਬੜਾ ਆ ਗਿਆ ਤੇ ਗੱਡੀ 'ਚ।
ਉਹਦੀ ਵੇਟ ਕਰ ਰਹੇ ਆ। ਤੇ ਆਹ ਜਿਹੜੀ ਸਾਹਮਣੇ ਗੱਡੀ ਮੁੜ ਰਹੀ ਹੈ, ਇਹ ਲੇਡੀਜ਼ ਤਿੰਨ ਚਾਰ ਵਿਚਾਰੀਆਂ, ਇਹ ਸਾਡੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ ਤੇ ਭੁਲੇਖੇ ਨਾਲ, ਬਾਈ ਮਿਸਟੇਕ ਇਹਨਾਂ ਨੂੰ ਐਂ ਲੱਗਿਆ ਵੀ ਇਹੀ ਗੱਡੀ ਹੈ ਕਿਤੇ, ਆ ਕੇ ਗੱਡੀ 'ਚ ਬੈਠਣ ਲੱਗੇ ਟਾਕੀ ਖੋਲ੍ਹ ਕੇ। ਮੈਨੂੰ ਲੱਗਿਆ ਵੀ ਲਖਵਿੰਦਰ ਆ ਗਈ। ਮੈਂ ਬੋਲਿਆ, ਮੈਂ ਹਾਂ। ਉਹ ਜਦੇ ਪਿੱਛੇ ਨੂੰ ਮੁੜ ਗਈਆਂ ਵਿਚਾਰੀਆਂ। ਆ ਗਏ ਤੇ ਨਾ ਬਾਜ, ਕਿਆ ਕਹਿਣ ਤੇ ਦਰਵਾਜ਼ਾ ਖੋਲ੍ਹ ਕੇ ਵਿੱਚ ਲੱਗੇ ਤੇ ਵੜਨ। ਮੈਨੂੰ ਲੱਗਿਆ ਵੀ ਲਖਵਿੰਦਰ ਆ ਗਈ, ਮੈਂ ਬੋਲਿਆ, ਮੈਂ ਹਾਂ। ਉਹ ਵਾਪਸ ਮੁੜ ਗਏ, ਕਹਿੰਦੇ ਭੁਲੇਖਾ ਲੱਗ ਗਿਆ ਸਾਨੂੰ।
ਆਪਾਂ ਨੇ ਇੱਕ ਵਾਰ ਇੱਥੇ ਖੜ ਕੇ ਫੋਟੋ ਵਗੈਰਾ ਹਨਾ ਲਈਆਂ ਸੀ ਹਨਾ।
ਫੋਟੋ ਖਿੱਚੀ ਹੁੰਦੀ ਆਪਾਂ ਨੇ। ਉਹ ਨਹਿਰ ਲੰਘਦੀ ਹੈ ਇੱਧਰ ਨਾਲ ਨੂੰ।
ਨਾਲ ਨਹਿਰ ਲੰਘਦੀ, ਸਹੀ ਗੱਲ ਆ।
ਰਾਤ ਨੂੰ ਨੀਂਦ ਨਹੀਂ ਆ ਸਕਦੀ ਮੈਨੂੰ।
ਰਾਤ ਨੂੰ ਤੈਨੂੰ ਨੀਂਦ ਨਹੀਂ ਆਉਣੀ ਅੱਜ? ਨੀਂਦ ਨਹੀਂ ਆਉਣੀ ਤੈਨੂੰ ਰਾਤ ਨੂੰ?
ਕੋਮਲ ਦੀਦੀ ਕਿੱਥੇ ਆ?
ਕੋਮਲ ਦੀਦੀ ਕੈਨੇਡਾ।
ਕੈਨੇਡਾ? ਉਹ ਕਿੱਥੇ ਹੈ ਵਿੱਕੀ ਜੀਜੂ?
ਵਿੱਕੀ ਚਾਚੂ ਵੀ ਉੱਤੇ।
ਚਾਚੂ ਨਹੀਂ ਹੈ ਉਹ, ਜੀਜੂ ਹੈ।
ਜੀਜੂ ਉੱਤੀ ਵੀ।
ਉਹ ਕਿੱਥੇ ਹੈ?
ਜੀਜੂ ਵੀ ਉੱਤੀ।
ਉੱਥੇ ਕਿੱਥੇ? ਬੋਲ ਕੇ ਦੱਸ ਕਿੱਥੇ?
ਉਹ ਉੱਤੀ ਵੀ ਜੀਜੂ।
ਨਾ, ਬੋਲ ਕੇ ਤਾਂ ਦੱਸ ਵੀ ਕਿੱਥੇ ਗਿਆ ਹੋਇਆ।
ਕੈਨੇਡਾ।
ਕੈਨੇਡਾ। ਹੁਣ ਤੇਰਾ ਜੀ ਲੱਗ ਗਿਆ ਕੋਮਲ ਦੀਦੀ ਬਿਨਾਂ? ਤੈਨੂੰ ਯਾਦ ਨਹੀਂ ਆਈ ਉਹਦੀ?
ਨਾ।
ਆਈ ਨਹੀਂ?
ਨਾ।
ਹਾਏ ਹਾਏ, ਉਹ ਤੈਨੂੰ ਸਮਾਨ ਮਿਲ ਗਿਆ ਖਾਣ ਪੀਣ ਨੂੰ, ਤੈਨੂੰ ਕਾਹਤੇ ਯਾਦ ਆਉਣੀ ਹੈ ਨਾ? ਠੀਕ ਆ। ਆਹ ਕੋਮਲ ਦਾ ਪਿਆ ਡੋਗੀ, ਦੇਖੋ ਕਿੰਨਾ ਸੋਹਣਾ ਸੁੱਤਾ ਪਿਆ, ਸੋ ਰਿਹਾ ਹੈ। ਤੇ ਆਜੋ ਜੀ, ਤੁਹਾਨੂੰ ਅੱਗੇ ਵੀ ਦਿਖਾਨੀ ਹਾਂ।
ਮਮਾ, ਡੋਗਾ ਉੱਤੇ ਜਾ ਕੇ ਬੱਦੂ ਆ।
ਆਹ ਦੇਖੋ, ਇੱਕ ਡੋਗੀ ਇਹ ਹੈ। ਦੇਖੋ, ਇੱਕ ਡੋਗੀ ਇਹ ਰੱਖਿਆ ਹੋਇਆ ਹੈ। ਕੁਛ ਨਹੀਂ ਕਹਿੰਦਾ, ਉਹ ਬੰਨ੍ਹਿਆ ਹੋਇਆ, ਉਹ ਕਿਹੜਾ ਕੁਛ ਕਹਿੰਦਾ ਹੈ। ਤੇ ਆਪਾਂ ਹੋਏ ਹਾਂ ਜੀ, ਆ ਦੇਖੋ, ਕਿਰਨ ਉਹਨਾਂ ਦੇ ਘਰੇ ਤੇ ਕੋਮਲ ਦੇ, ਤੇ ਤੁਹਾਨੂੰ ਮਿਲਾਉਂਦੀ ਹਾਂ ਜੀ। ਇੱਧਰ ਹੁਣ ਇਹਨਾਂ ਨੇ ਬੰਨ੍ਹੀਆਂ ਹੋਈਆਂ ਏ ਮੱਝਾਂ, ਇੱਧਰ ਇਹਨਾਂ ਦੀਆਂ ਮੱਝਾਂ ਖੜੀਆਂ ਏ। ਤੇ ਇੱਧਰ ਆਪਣਾ ਸਾਰਾ, ਤੇ ਇੱਧਰ ਪਾਥੀਆਂ ਵਗੈਰਾ ਪੱਥੀਆਂ ਹੋਈਆਂ, ਤੇ ਇੱਧਰ ਪਿਆਜ਼ ਵਗੈਰਾ ਲਾਇਆ ਹੋਇਆ ਇਹਨਾਂ ਨੇ। ਕਾਫੀ ਬੜਾ ਹੈ ਮਕਾਨ, ਕਾਫੀ ਵੱਡਾ ਹੈ। ਦੇਖੋ, ਬਹੁਤ ਵੱਡਾ ਏਰੀਆ। ਇਹ ਹੈ ਜੀ ਕੋਮਲ ਦਾ ਘਰ। ਤੇ ਡੋਗੀ ਤਿੰਨ ਰੱਖੇ ਹੋਏ ਆ, ਇੱਕ ਉਹ ਬੈਠੇ ਆ ਇੱਧਰ, ਦੋ ਇੱਧਰ ਬੈਠੇ ਆ ਅੰਦਰ। ਤੇ ਆਹ ਆਪਣੀਆਂ ਮੱਝਾਂ ਵਗੈਰਾ। ਚਲੋ ਜੀ, ਫਿਰ ਚੱਲਦੇ ਹਾਂ ਜੀ ਆਪਾਂ ਅੰਦਰ ਨੂੰ।
ਲਖਵਿੰਦਰ ਗੱਡੀ ਇੰਜੋਏ ਕਰ ਰਹੀ ਹੈ ਆਪਣਾ ਦੱਬੀਂ ਕਲੱਚ। ਚਲ। ਤੇ ਆਪਾਂ ਆ ਗਏ ਬਾਜ ਨੂੰ ਮਿਲਾ ਕੇ ਕੀਰਤ ਨਾਲ।
ਮੈਂ ਤਾਂ ਰੋਣਾ ਨਹੀਂ ਤਾਂ ਨਹੀਂ।
ਬਾਜ, ਤੇਰਾ ਜੀ ਲੱਗ ਗਿਆ ਕੀਰਤ ਨੂੰ ਮਿਲ ਕੇ?
ਹਾਂ। ਨਾ ਪਾਪਾ।
ਹਾਂ, ਫਿਰ?
ਮੈਨੂੰ ਮਜ਼ਾ ਨਹੀਂ ਆਇਆ, ਉਸੀ ਕੋਲ ਰਹਿਣਾ ਥਾ ਮੁਝੇ।
ਮੁਝੇ।
ਉਸੀ ਕੋਲ ਰਹਿਣਾ ਥਾ ਤੁਝੇ। ਉਹਨੇ ਆ ਜਾਣਾ ਕੱਲ੍ਹ ਨੂੰ, ਝੱਲੀਆਂ ਫਿਰ ਰਹਿ ਜੀਂ ਉਹਦੇ ਕੋਲ ਰਾਤ ਨੂੰ, ਉਹਦੇ ਨਾਲੇ ਪੈ ਜੀਂ ਆਪਣਾ। ਠੀਕ ਹੈ।
ਠੀਕ ਆ।
ਵੈਰੀ ਗੁੱਡ ਬਾਈ, ਵੈਰੀ ਗੁੱਡ।
Very good. ਆਗੇ ਤੱਕ ਲੈ ਕੇ ਚੱਲੀ ਲੱਗਾ ਜੰਗਲੀ ਜੰਗਲ ਵਿੱਚ।
ਜੰਗਲ ਹੈ, ਹਾਂ।
ਕੁਝ ਨਹੀਂ ਬਾਹਰ ਦਿਖਦਾ ਨਹੀਂ।
ਦਿਖਦਾ ਕਾਹਤੋਂ ਨਹੀਂ, ਸਾਰਾ ਕੁਝ ਦਿਖਦਾ ਬਾਹਰ।
ਮਾਮਾ, ਮੈਂ ਵੀ ਚੱਲਣਾ।
ਮੈਨੂੰ ਤਾਂ ਚਲਾ ਲੈ।
ਮੰਮਾ ਨੂੰ ਤਾਂ ਪਤਾ ਨਹੀਂ ਕਿੱਥੇ ਕੁ ਬਿਠਾਲ ਦੂੰਗਾ ਫਿਰ ਜੇ ਤੂੰ ਚਲਾਉਂਗਾ।
ਪਾਪਾ।
ਟੌਫੀ ਬਾਅਦ ਚ ਲੈ ਲਈ। ਆ ਲੈ ਫੜ ਟੌਫੀ, ਇਹ ਪਿੰਗਲੀ ਵੀ ਆ, ਰਹਿਣ ਦੇ, ਜਮਾਂ ਹੀ ਪਿੰਗਲੀ ਵੀ ਆ, ਹੱਥ ਗੰਦੇ ਹੋ ਜੂਗੇ।
ਬਸ ਮੈਂ ਉਹ ਕਰਨ ਲੱਗੀ ਆ। ਚਲੋ ਜੀ, ਆਪਾਂ ਜਾ ਆਏ ਜੀ, ਆਪਾਂ ਨੇ ਗੱਡੀ ਵੀ ਚਲਾ ਕੇ ਦੇਖ ਲਈ, ਆਪਾਂ ਰਿਸ਼ਤੇਦਾਰੀ ਵੀ ਘੁੰਮੇ, ਇੰਜੋਏ ਕੀਤਾ, ਬਾਜ਼ ਨੇ ਵੀ ਐਨ ਵਧੀਆ ਮਸਤੀ ਕੀਤੀ ਅੱਜ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਜੀ।